ਸਾਈਂ ਦੇ ਸਿਰ ਤੋਂ ਹੱਥ ਉੱਠ ਗਿਆ। ਤੇ ਮਾਂ ਦਾ ਤਾਂ ਇੱਕ ਇਹੋ ਜਿਹਾ ਫੱਟ ਹੈ ਜਿਹੜਾ ਜ਼ਿੰਦਗੀ 'ਚ ਵੀ ਪੂਰਾ ਨਹੀਂ ਹੋ ਸਕਦਾ, ਐਸਾ ਡਾਢਾ ਜ਼ਖਮ ਹੈ। ਸੋ ਇਹ ਸਭ ਨੂੰ ਹੀ ਲੱਗਦਾ, ਪਰ ਜਿਹੜੇ ਇਹੋ ਜਿਹੇ ਰੱਬ ਦੇ ਭਗਤ ਪਿਆਰੇ ਹਨ ਦੁਨੀਆ ਨੂੰ ਤਾਰਨ ਵਾਲੇ, ਤੇ ਜਦੋਂ ਮੈਂ ਦੇਖਿਆ ਤੇ ਸਾਈਂ ਜੀ ਤੋਂ ਵੀ ਮਾਤਾ ਦਾ ਵਿਛੋੜਾ ਝੱਲਿਆ ਨਹੀਂ ਗਿਆ। ਇਹ ਮੇਰੇ ਖਿਆਲ ਸਾਰੀ ਜ਼ਿੰਦਗੀ ਇਹਨਾਂ ਦੀ ਹਿੱਕ ਤੇ ਦੀਵਾ ਬਲਦਾ ਰਹਿਣਾ ਵਿਛੋੜੇ ਵਾਲਾ। ਤੇ ਮਾਵਾਂ ਤਾਂ ਹੁੰਦੀਆਂ ਠੰਡੀਆਂ ਛਾਵਾਂ, ਰੱਬ ਦਾ ਰੂਪ ਹੁੰਦੇ ਮਾਪੇ, ਤੇ ਸਾਰਿਆਂ ਨੂੰ ਸਤਿਕਾਰ ਕਰਨਾ ਚਾਹੀਦਾ। ਸਾਈਂ ਜੀ ਦਾ ਬੜਾ ਪਿਆਰ ਸੀ ਤੇ ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ, ਤੇ ਸੰਗਤਾਂ ਦਾ ਬੜਾ ਠਾਠਾ ਮਾਰਦਾ ਇਕੱਠ ਆ, ਤੇ ਸਾਈਂ ਜੀ ਨੇ ਮਾਂ ਦੀਆਂ ਦੁਆਵਾਂ ਦੇ ਸਦਕੇ ਹੀ ਇੰਨਾ ਸਭ ਕੁਝ ਹਾਸਲ ਕੀਤਾ, ਪਿਆਰ ਸੰਗਤਾਂ ਦਾ।
ਅੱਛਾ, ਇੱਕ ਇਹ ਵੀ ਕਹਿੰਦੇ ਹੁੰਦੇ ਨੇ, ਕਹਿੰਦੇ ਅੰਤਮ ਜਦੋਂ ਲੋਕਾਂ ਨੇ ਕੀ ਕਮਾਇਆ, ਤੁਸੀਂ ਉਹਦੇ ਵਿੱਚ ਅੰਤਮ ਅਰਦਾਸ ਦੇ ਵਿੱਚ ਪਤਾ ਲੱਗ ਜਾਂਦਾ, ਲੋਕਾਂ ਦਾ ਇਕੱਠ ਦੱਸ ਦਿੰਦਾ ਵੀ ਕੀ ਕਮਾਇਆ ਤੁਸੀਂ ਜੱਗ ਦੇ ਵਿੱਚ।
ਹਾਂਜੀ, ਬਿਲਕੁਲ, ਸਿੱਟਾ ਤਾਂ ਬਾਅਦ ਵਿੱਚ ਹੀ ਨਿਕਲਦਾ ਜੀ। ਇਹ ਹੁਣ ਸਿੱਟਾ ਨਿਕਲਿਆ ਵੀ ਕੀ ਖੱਟਿਆ। ਇੱਕ ਤਾਂ ਹੁੰਦੇ ਵਿੱਚ ਦੁਨੀਆ ਸੇਵ ਕਮਾਈਏ, ਵੀ ਦੁਨੀਆ ਦੇ ਵਿੱਚ ਕੋਈ ਸਰੀਰ ਚਲਾ ਗਿਆ ਤਾਂ ਬਾਅਦ 'ਚ ਕਹਿੰਦੇ ਬੜੇ, ਇਹਨਾਂ ਦੇ ਹੁੰਦਿਆਂ ਹੀ ਪਤਾ ਲੱਗ ਰਿਹਾ ਵੀ ਇਹਨਾਂ ਨੇ ਕਿੰਨੀ ਸੇਵਾ ਕਮਾਈ ਹੈ, ਕਿੰਨਾ ਦੁਨੀਆ ਦਾ ਭਲਾ ਕੀਤਾ, ਕਿੰਨਾ ਸੰਗਤ ਦਾ ਇਹਨਾਂ ਨੂੰ ਪਿਆਰ ਕਰਦੀ ਹੈ। ਬਾਕੀ ਨਿੰਦਿਆ ਕਰਨ ਵਾਲੇ ਵੀ ਬਹੁਤ ਹੈ, ਪਰ ਜੇ ਅੱਜ ਦੇ ਇਕੱਠ ਨੂੰ ਵੇਖਿਆ ਜਾਏ ਤੇ ਉਹ ਕੁਝ ਵੀ ਨਹੀਂ, ਉਹ ਗੁਰੂਆਂ ਪੀਰਾਂ ਦੀਆਂ ਹੁੰਦੀਆਂ ਹੀ ਰਹਿੰਦੀਆਂ ਨਿੰਦਿਆ, ਪਰ ਅੱਜ ਜਿੰਨਾ ਇਕੱਠ ਹੈ ਉਹਦਾ ਸਿੱਟਾ ਇਹ ਨਿਕਲਦਾ ਵੀ ਸਾਈਂ ਜੀ ਨੇ ਨਾਮ ਦੀ ਮਹਿਕ ਖਿਲਾਰੀ, ਇਹ ਸਭ ਤੋਂ ਵੱਡਾ ਸਿੱਟਾ ਹੈ। ਬੜੀ ਕਿਰਪਾ ਹੋਈ ਹੈ, ਮਹਾਰਾਜ ਮਿਹਰਾਂ ਕਰਨ, ਇਸੇ ਤਰ੍ਹਾਂ ਸਾਈਂ ਜੀ ਨੂੰ ਚੜ੍ਹਦੀ ਕਲਾ 'ਚ ਰੱਖਣ।
ਦੇਖੋ, ਮਾਤਾ ਇੰਦਰ ਕੌਰ ਜੀ ਦਾ ਜਿਹੜਾ ਸਦਮਾ ਬੜਾ ਸਹਿਤ ਇੱਕ ਹੈ ਕਿ ਬੜੀ ਘੱਟ ਉਮਰ ਦੇ ਵਿੱਚ ਪਰਿਵਾਰ ਨੂੰ ਛੱਡ ਕੇ ਚਲੇ ਜਾਣਾ, ਔਰ ਇਹ ਇਸ ਇਲਾਕੇ ਦਾ ਨਾਮਵਰ ਪਰਿਵਾਰ ਹੈ, ਔਰ ਇਸ ਪਰਿਵਾਰ ਨੇ ਸਮੇਂ-ਸਮੇਂ ਤੇ ਕੋਈ ਗਰੀਬ ਲੜਕੀਆਂ ਦੇ ਵਿਆਹ ਹੋਣ ਜਾਂ ਕੋਈ ਮਾਲੀ ਮਦਦ ਹੋਵੇ ਕਿਸੇ ਗਰੀਬ ਦੀ ਕਰਨੀ ਹੋਵੇ ਤਾਂ ਉਹ ਇਹ ਪਰਿਵਾਰ ਹਮੇਸ਼ਾ ਹੀ ਅੱਗੇ ਮੋਹਰੀ ਰੋਲ ਅਦਾ ਕਰਦਾ ਰਿਹਾ। ਤੋ ਅੱਜ ਮੈਂ ਉਸ ਮਾਂ ਨੂੰ ਸਿਜਦਾ ਕਰਨ ਦੇ ਲਈ ਇਸ ਸਥਾਨ ਤੇ ਪਹੁੰਚਿਆ।
ਅੱਛਾ, ਬਾਬਿਆਂ ਵੱਲੋਂ ਬੈਰਾਗਮਈ ਕੀਰਤਨ ਕੀਤਾ ਗਿਆ, ਉਹਦੇ ਵਿੱਚ ਬੜਾ ਕਿਹਾ ਵੀ ਜਿਉਂਦੇ ਜੀ ਆਪਣੇ ਮਾਪਿਆਂ ਦਾ ਜਿਹੜਾ ਸਤਿਕਾਰ ਕਰਿਆ ਕਰੋ, ਜਦੋਂ ਵਿਛੜ ਜਾਂਦੇ ਨੇ ਉਦੋਂ ਬੜਾ ਜਿਹੜਾ ਘਾਟਾ ਜਿਹੜਾ ਸਹਿਣ ਅਸਹਿਣ ਜਿਹੜਾ ਯੋਗ ਜਿਹੜਾ ਸ਼ਬਦ ਹੁੰਦੇ ਨੇ।
ਬਿਲਕੁਲ, ਗੁਰਬਾਣੀ ਇਹੀ ਕਹਿੰਦੀ ਹੈ ਕਿ ਆਪਣੇ ਮਾਂ-ਬਾਪ ਦੀ ਇੱਜ਼ਤ ਕਰੋ, ਮਾਂ-ਬਾਪ ਦਾ ਸਤਿਕਾਰ ਕਰੋ, ਮਾਂ-ਬਾਪ ਦੀ ਸੇਵਾ ਕਰੋ। ਇਹ ਸਾਨੂੰ ਸ਼ੁਰੂ ਤੋਂ ਸੰਸਕਾਰ ਮਿਲਿਆ ਔਰ ਮਾਂ-ਬਾਪ ਦੀ ਸੇਵਾ ਸਭ ਤੋਂ ਵੱਡੀ ਸੇਵਾ। ਗੁਰੂ ਘਰ ਵੀ ਜਾਣਾ ਤਾਂ ਲੱਗਦਾ ਜੇ ਮਾਂ-ਬਾਪ ਦੀ ਆਪਾਂ ਸੇਵਾ ਕਰੀਏ, ਔਰ ਉਸ ਮਾਂ ਨੂੰ ਅੱਜ ਸਿਜਦਾ ਕਰਨ ਦੇ ਲਈ ਅੱਜ ਹਜ਼ਾਰਾਂ ਦੀ ਤਾਦਾਦ 'ਚ ਦੁਨੀਆ ਪਹੁੰਚੀ ਹੈ।
ਵੱਡਾ ਇਕੱਠ ਇੱਥੋਂ ਸਾਫ਼ ਤੋਂ ਪਤਾ ਚੱਲਦਾ, ਕਹਿੰਦੇ ਅੰਤਮ ਅਰਦਾਸ ਦੇ ਵਿੱਚ ਜਦੋਂ ਲੋਕ ਸ਼ਾਮਲ ਹੋਣ ਲੈਣ ਉਸ ਤੋਂ ਪਤਾ ਲੱਗ ਜਾਂਦਾ ਕਿ ਇਸ ਵਿਅਕਤੀ ਨੇ ਸਮਾਜ ਦੇ ਵਿੱਚ ਕੀ ਖੱਟਿਆ।
ਵੱਡਾ ਬਿਲਕੁਲ, ਅੱਜ ਉਹਨਾਂ ਦੀ ਜੋ ਜੋ ਉਹਨਾਂ ਦੀ ਕਮਾਈ ਸੀਗੀ, ਅੱਜ ਇਹ ਅੰਤਿਮ ਅਰਦਾਸ ਤੇ ਤੁਸੀਂ ਸਾਰੇ ਠਾਠਾ ਮਾਰਦਾ ਇਕੱਠ ਕਿ ਬੀਬੀ ਜੀ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਮਾਈ ਕੀਤੀ, ਉਹਨਾਂ ਦੇ ਪਰਿਵਾਰ ਨੇ ਕੀ ਕਮਾਈ ਕੀਤੀ, ਉਹ ਅੱਜ ਤੁਹਾਡੇ ਸਾਹਮਣੇ।
ਬਿਆਨ ਨਹੀਂ ਕਰ ਸਕਦੇ ਜੀ। ਮੇਰੇ ਨਾਲ ਕਈ ਵਾਰ ਉਹਨਾਂ ਦੀ ਪੰਜ ਸੱਤ ਵਾਰ ਗੱਲ ਹੋਈ ਆ। ਇੰਨਾ ਆਪਣੀ ਮਾਂ ਤੋਂ ਗਿਆਨ ਨਹੀਂ ਮਿਲਿਆ ਸੀ ਜਿੰਨਾ ਇਹਨਾਂ ਤੋਂ ਮਿਲਿਆ ਸਾਨੂੰ। ਔਰ ਬਾਬਾ ਜੀ ਨੇ ਜਿੰਨਾ ਦੁਨੀਆ ਦਾ ਭਲਾ ਕੀਤਾ, ਉਹ ਅੱਗੇ ਵੀ ਇਦਾਂ ਹੀ ਜਾਰੀ ਰਹੂਗਾ ਜੀ। ਸਾਰੀ ਪਰਸਨ ਬਹੁਤ ਵਾਰ ਜੀ।
ਮਿਲਿਓ ਤੁਸੀਂ ਪਰਸਨਲੀ ਤੌਰ ਤੇ?
ਸਾਰੀ ਦੇਣ ਇਹ ਉਹਨਾਂ ਦੀ ਮਾਤਾ ਜੀ ਦੀ ਉਹ ਆ ਉਹਨਾਂ ਨੂੰ।
ਉਮਰ ਵੀ ਕਹਿੰਦੇ ਜ਼ਿਆਦਾ ਨਹੀਂ ਸੀ ਮਾਤਾ ਜੀ ਦੀ।
ਅਠਵੰਜਾ। ਬਾਬਾ ਜੀ ਦੋ ਘੰਟੇ ਪਰਸੋਂ ਵੀ ਸਾਡੇ ਨਾਲ ਅੰਦਰ ਬਿਠਾ ਕੇ ਦਫ਼ਤਰ 'ਚ ਗੱਲਬਾਤ ਹੋਈ ਹੈ।
ਜੋ ਉਹ ਗਾਉਂਦੇ ਸੀ, ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ ਜਿਨ੍ਹਾਂ ਦੇ, ਉਹ ਇੱਥੋਂ ਪਤਾ ਲੱਗ ਰਿਹਾ ਜੀ।
ਬੜੇ ਵਿਆਹ ਮਈ ਦੇ ਵਿੱਚ ਵੱਡਾ ਕਹਿੰਦੇ ਸਮਾਗਮ ਹੁੰਦਾ ਤੇ ਵਿਆਹ ਸ਼ਾਦੀਆਂ ਕਰਦੇ ਗਰੀਬ ਲੜਕੀਆਂ ਦੀਆਂ।
ਬਹੁ- ਬਹੁਤ ਜੀ, ਸਾਡੀਆਂ ਅੱਖਾਂ ਦੇ ਸਾਹਮਣੇ ਬਹੁਤ ਕੁਝ ਹੋਇਆ। ਜਿਨ੍ਹਾਂ ਦੇ ਘਰਾਂ ਦੇ ਵਿੱਚ ਐਡੇ ਐਡੇ ਮਤਲਬ ਪੁਰਾਣੇ ਉਹ ਮਰੇ ਜੰਮੇ ਸੀ, ਉਹਨਾਂ ਦਾ ਸਾਰਾ ਇਹਨਾਂ ਨੇ ਇਲਾਜ ਘਰਾਂ 'ਚ ਜਾ ਕੇ ਕੀਤਾ ਜੀ, ਫ੍ਰੀ ਕੀਤਾ। ਉਹਨਾਂ ਦੇ ਘਰ ਚਾਲੂ ਕਰਤੇ ਇਹਨਾਂ ਨੇ ਜੀ।
ਠੀਕ ਹੈ ਬਾਬਾ ਜੀ, ਅੱਜ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਹੋ ਮਾਤਾ ਇੰਦਰਜੋਤ ਕੌਰ ਦੇ, ਕੀ ਕਹਿਣਾ ਚਾਹੋ, ਕਿੰਨਾ ਕੁ ਪਿਆਰ ਸੀਗਾ ਬਾਬਾ ਜੀ ਨੂੰ?
ਆਹ ਦੇਖ ਲਓ, ਤੁਹਾਡੇ ਸਾਹਮਣੇ ਹੈ ਪਿਆਰ।
ਕਹਿਣ ਦੀ ਲੋੜ ਹੀ ਨਹੀਂ ਜੀ।
ਆਹ ਪਿਆਰ ਹੀ ਹੈ ਸਾਰਾ, ਆਹ ਸਾਰਾ ਪਿਆਰ, ਇਹਦੀ ਕਮਾਈ ਹੈ, ਇਹ ਸਾਰਾ ਪਿਆਰ ਹੀ ਹੈ।
ਸਰ, ਕੀ ਕਹਿਣਾ ਚਾਹੋਗੇ? ਵੱਡੀ ਗਿਣਤੀ ਦੇ ਸੰਗਤਾਂ ਤੋਂ ਪਤਾ ਲੱਗ ਜਾਂਦਾ, ਕਹਿੰਦੇ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਈਏ।
ਤਾਂ ਤੇ ਪਤਾ ਲੱਗ ਰਿਹਾ ਕਿ ਕਿੰਨਾ ਕੁ ਉਹਨਾਂ ਨੂੰ ਲੋਕ ਸੰਗਤਾਂ ਨਾਲ ਪਿਆਰ ਸੀ, ਕਿੰਨਾ ਕੁ ਸੰਗਤਾਂ ਨਾਲ ਪਿਆਰ ਕਰਦੇ ਸਨ ਉਹ। ਔਰ ਸਾਈਂ ਜੀ ਦਾ ਤੇ ਸਾਰੇ ਪੰਜਾਬ 'ਚ ਨਹੀਂ, ਸਾਰੇ ਵਰਲਡ 'ਚ ਉਹਨਾਂ ਦਾ ਨਾਮ ਹੈ। ਲੋਕੀ ਬਾਹਰੋਂ ਬਾਹਰੋਂ ਆਏ ਨੇ। ਇੰਨੇ ਕਦੀ ਵੱਡਾ ਸਮਾਗਮ ਨਹੀਂ ਦੇਖਿਆ ਅਸੀਂ ਕਦੀ ਅਜੇ ਤੱਕ।